ਜੈ ਮਾਤਾ ਦੀ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਰੀਸ਼ ਬਠਲਾ। ਅੱਜ ਹੈ ਮਾਤਾ ਦਾ ਅੱਠਵਾਂ ਨਵਰਾਤਰਾ। ਚੇਤ ਦੇ ਨਵਰਾਤੇ ਅੱਜ ਮਹਾਗੌਰੀ ਦਾ ਦਿਨ ਮੰਨਿਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਮੰਦਰਾਂ ਭਰ ਵਿੱਚ ਰੌਣਕਾਂ ਵੇਖਣ ਨੂੰ ਮਿਲ ਰਹੀਆਂ ਹਨ। ਕੀਰਤਨ ਕੀਤੇ ਜਾ ਰਹੇ ਹਨ, ਮਾਤਾ ਦੀ ਪੂਜਾ ਕੀਤੀ ਜਾ ਰਹੀ ਹੈ ਅਤੇ ਸੰਗਤਾਂ ਵੱਲੋਂ ਮਾਤਾ ਦੇ ਆਸ਼ੀਰਵਾਦ ਲਈ ਚਰਨ ਸਾਂਝੇ ਕੀਤੇ ਜਾ ਰਹੇ ਹਨ। ਇਸ ਮੌਕੇ ਸ਼ਹਿਰ ਵਿੱਚ ਦੇਖਣ ਦੀ ਗੱਲ ਸਾਹਮਣੇ ਆ ਰਹੀ ਹੈ ਕਿ ਲੋਕਾਂ ਨੂੰ ਕੰਜਕਾਂ ਬਿਠਾਉਣ ਲਈ ਕੰਜਕਾਂ ਨਹੀਂ ਲੱਭ ਰਹੀਆਂ। ਕਾਫੀ ਕਾਫੀ ਲੰਮਾ ਸਮਾਂ ਇੰਤਜ਼ਾਰ ਕਰਨਾ ਪੈ ਰਿਹਾ ਹੈ ਤੇ ਸ਼ਹਿਰ ਘੁੰਮ ਘੁੰਮ ਕੇ ਕੰਜਕਾਂ ਇਕੱਠੀਆਂ ਕੀਤੀਆਂ ਜਾ ਰਹੀਆਂ ਹਨ। ਅਤੇ ਇਸ ਮੌਕੇ ਤੁਹਾਨੂੰ ਦਿਖਾਉਂਦੇ ਹਾਂ ਮਾਤਾ ਨੈਣੀ ਦੇ ਦਰਬਾਰ ਤੋਂ ਆਰਤੀ ਦਾ ਪ੍ਰਸਾਰਣ।
ਜੇ ਕੰਜਕਾਂ ਹੈਗੀਆਂ ਜੀ, ਇਸ ਕਰਕੇ ਅਸੀਂ ਕੰਜਕਾਂ ਬਿਠਾ ਰਹੇ ਹਾਂ।
ਅੱਛਾ, ਘਰਾਂ 'ਚ ਕੰਜਕਾਂ ਨਹੀਂ ਮਿਲ ਰਹੀਆਂ?
ਛੋਟੀਆਂ ਛੋਟੀਆਂ ਕੰਜਕਾਂ ਹੈਂ?
ਘਰਾਂ 'ਚ ਪਹਿਲਾਂ ਘਰ ਘਰ ਬਿਠਾਉਂਦੇ ਸੀ।
ਘਰ ਬਿਠਾਤੀਆਂ ਜੀ, ਹੁਣ ਬਾਕੀ ਇੱਥੇ ਦੇ ਦੇਣ।
ਬੰਦੇ आज अष्टमी है, उसके संबंध में बोलिए कुछ।
ਹਾਂਜੀ। ਹਾਂਜੀ, ਹਰ ਸਾਲ ਮਾਤਾ ਦੀ ਚੇਤਰ ਨਵਰਾਤਰੇ 'ਚ ਅਸ਼ ਅੱਠਵੇਂ ਨਵਰਾਤਰੇ ਮਾ ਜਿਹੜਾ ਮਾਤਾ ਸਿੱਧੀ ਮਹਾਗੌਰੀ ਦਾ ਹੁੰਦਾ ਹੈ, ਇਸ ਦਿਨ ਮੰਦਿਰ 'ਚ ਸਾਰੇ ਭਗਤ ਜਨ ਆਉਂਦੇ ਆ, ਕੜਾਹ, ਛੋਲੇ, ਪੂਰੀਆਂ ਦਾ ਪ੍ਰਸ਼ਾਦ ਲਗਾਉਂਦੇ ਆ। ਬਹੁਤ ਬਹੁਤ ਖੁਸ਼ੀ ਹੁੰਦੀ ਹੈ, ਲੋਕੀ ਕੰਜਕਾਂ ਬਿਠਾਉਂਦੇ ਆਪਣੇ ਘਰ ਮਾਤਾ ਨੂੰ।
ਮੈਂ jagbani ਟੀਵੀ ਲਈ ਹਰੀਸ਼ ਬਠਲਾ, ਕੁਰਾਲੀ।